ਕੇਂਦਰ ਸਰਕਾਰ ਦੇ ਵੱਲੋਂ ਇੱਕ ਫਰਵਰੀ ਨੂੰ ਦੇਸ਼ ਦਾ ਬਜਟ ਪੇਸ਼ ਕੀਤਾ ਜਾਵੇਗਾ। ਅੰਗਰੇਜ਼ਾਂ ਦੇ ਸਮੇਂ ਫਰਵਰੀ ਦੇ ਆਖਰੀ ਦਿਨ ਯਾਨੀ ਕਿ ਸ਼ਾਮੀ ਪੰਜ ਵਜੇ ਬਜਟ ਪੇਸ਼ ਕਰਨ ਦੀ ਰਵਾਇਤ ਹੁੰਦੀ ਸੀ, ਕਿਉਂਕਿ ਭਾਰਤ ਦਾ ਸਮਾਂ ਬ੍ਰਿਟਿਸ਼ ਸਮੇਂ ਨਾਲੋਂ ਚਾਰ ਘੰਟੇ ਤੀਹ ਮਿੰਟ ਅੱਗੇ ਹੈ। ਇਸ ਕਰਕੇ ਅੰਗਰੇਜ਼ ਅਫਸਰਾਂ ਨੇ ਆਪਣੀ ਸਹੂਲਤ ਦੇ ਅਨੁਸਾਰ ਇਹ ਸਮਾਂ ਤੈਅ ਕੀਤਾ ਹੋਇਆ ਸੀ। ਪਰ ਇੱਕ ਸੌ ਉਨਤਾਲੀ ਸਾਲਾਂ ਬਾਅਦ ਯਾਨੀ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਨੇ ਇਹ ਪੁਰਾਣੀ ਪਰੰਪਰਾ ਨੂੰ ਤੋੜ ਕੇ ਸਵੇਰੇ ਗਿਆਰਾਂ ਵਜੇ ਬਜਟ ਪੇਸ਼ ਕਰਨ ਦੀ ਨਵੀਂ ਰਵਾਇਤ ਸ਼ੁਰੂ ਕੀਤੀ। ਅਟਲ ਸਰਕਾਰ ਦੇ ਵੱਲੋਂ ਅਜਿਹਾ ਕਿਉਂ ਕੀਤਾ ਗਿਆ? ਕੀ ਬਜਟ ਬਣਾਉਣ ਵਾਲੀ ਟੀਮ ਨੂੰ ਤਹਿਖਾਨੇ ਦੇ ਵਿੱਚ ਬੰਦ ਕਰਕੇ ਰੱਖਿਆ ਜਾਂਦਾ ਹੈ ਅਤੇ ਬਜਟ ਤੋਂ ਪਹਿਲਾਂ ਕਿਉਂ ਬਣਾਇਆ ਜਾਂਦਾ ਹੈ ਹਲਵਾ? ਸੋ ਆਓ ਤੁਹਾਨੂੰ ਦੱਸਦੇ ਹਾਂ ਬਜਟ ਦੇ ਬਾਰੇ ਇਹ ਕੁਝ ਰੌਚਕ ਗੱਲਾਂ। ਜਦੋਂ ਸਾਡੇ ਦੇਸ਼ ਦਾ ਬਜਟ ਪੇਸ਼ ਹੁੰਦਾ ਹੈ ਤਾਂ ਬਹੁਤ ਸਾਰੇ ਲੋਕਾਂ ਵੱਲੋਂ ਇਹ ਸਵਾਲ ਕੀਤਾ ਜਾਂਦਾ ਹੈ ਕਿ ਬਜਟ ਬਣਾਉਣ ਵਾਲੀ ਟੀਮ ਨੂੰ ਤਹਿਖਾਨੇ ਦੇ ਵਿੱਚ ਬੰਦ ਕਰਕੇ ਰੱਖਿਆ ਜਾਂਦਾ ਹੈ। ਤਾਂ ਇਸ ਸਵਾਲ ਦਾ ਜਵਾਬ ਹੈ ਹਾਂ। ਦਰਅਸਲ ਲੋਕ ਸਭਾ ਵਿੱਚ ਬਜਟ ਪੇਸ਼ ਹੋਣ ਤੋਂ ਪਹਿਲਾਂ ਉਸ ਨੂੰ ਬਣਾਉਣ ਵਾਲੇ ਕਰੀਬ ਸੌ ਅਫਸਰਾਂ ਅਤੇ ਕਰਮਚਾਰੀਆਂ ਨੂੰ ਵਿੱਤ ਮੰਤਰਾਲੇ ਦੇ ਬੇਸਮੈਂਟ ਦੇ ਵਿੱਚ ਸੱਤ ਦਿਨਾਂ ਦੇ ਲਈ ਜਿੰਦਰੇ ਲਗਾ ਕੇ ਬੰਦ ਕਰਕੇ ਰੱਖਿਆ ਜਾਂਦਾ ਹੈ। ਸਾਰਿਆਂ ਦੇ ਮੋਬਾਈਲ ਫੋਨ ਜ਼ਬਤ ਕਰ ਲਏ ਜਾਂਦੇ ਨੇ। ਇਹਨਾਂ ਦਿਨਾਂ ਦੌਰਾਨ ਉਹ ਨਾ ਤਾਂ ਕਿਸੇ ਨੂੰ ਮਿਲ ਸਕਦੇ ਨੇ ਅਤੇ ਨਾ ਹੀ ਆਪਣੇ ਘਰ ਜਾ ਸਕਦੇ ਨੇ। ਦਰਅਸਲ ਅਜਿਹਾ ਕਰਨ ਦਾ ਮਕਸਦ ਬਜਟ ਦੀ ਪੂਰੀ ਜਾਣਕਾਰੀ ਨੂੰ ਗੁਪਤ ਰੱਖਣਾ ਹੁੰਦਾ ਹੈ ਤਾਂ ਕਿ ਕਾਲਾ ਬਾਜ਼ਾਰੀ ਅਤੇ ਮੁਨਾਫਾਖੋਰੀ ਰੋਕੀ ਜਾ ਸਕੇ। ਸੋਚ ਕੇ ਦੇਖੋ, ਜੇਕਰ ਕਿਸੇ ਨੂੰ ਪਹਿਲਾਂ ਹੀ ਪਤਾ ਚੱਲ ਜਾਵੇ ਕਿ ਕਿਸੇ ਖਾਸ ਇੰਡਸਟਰੀ ਤੇ ਟੈਕਸ ਘੱਟ ਹੋਣ ਵਾਲਾ ਹੈ, ਤਾਂ ਉਹ ਭਾਰੀ ਮਾਤਰਾ ਦੇ ਵਿੱਚ ਉਸ ਇੰਡਸਟਰੀ ਨਾਲ ਜੁੜੀਆਂ ਕੰਪਨੀਆਂ ਦੇ ਸ਼ੇਅਰ ਖਰੀਦ ਲਵੇਗਾ ਅਤੇ ਫਿਰ ਬਜਟ ਪਾਸ ਹੁੰਦਿਆਂ ਉਸ ਇੰਡਸਟਰੀ ਦੇ ਸ਼ੇਅਰ ਤੇਜ਼ ਹੋ ਜਾਣਗੇ ਅਤੇ ਉਹ ਇਕੱਲਾ ਵਿਅਕਤੀ ਅਮੀਰ ਹੋ ਜਾਵੇਗਾ, ਜਦਕਿ ਆਮ ਨਿਵੇਸ਼ਕ ਪਿੱਛੇ ਰਹਿ ਜਾਣਗੇ। ਅਫਸਰਾਂ ਦੇ ਇਸ ਸੱਤ ਦਿਨਾਂ ਲੌਕ-ਇਨ ਦੌਰਾਨ ਵਿੱਤ ਮੰਤਰਾਲੇ ਦੇ ਬੇਸਮੈਂਟ ਦੇ ਵਿੱਚ ਲੱਗੀ ਪ੍ਰਿੰਟਿੰਗ ਪ੍ਰੈਸ ਵਿੱਚ ਬਜਟ ਦੀਆਂ ਕਾਪੀਆਂ ਛਾਪੀਆਂ ਜਾਂਦੀਆਂ ਨੇ, ਜਦਕਿ ਉੱਨੀ ਸੌ ਪੰਜਾਹ ਤੋਂ ਪਹਿਲਾਂ ਤੱਕ ਇਹ ਰਾਸ਼ਟਰਪਤੀ ਭਵਨ ਦੇ ਵਿੱਚ ਲੱਗੀ ਸਰਕਾਰੀ ਪ੍ਰੈਸ ਦੇ ਵਿੱਚ ਛਪਦੀਆਂ ਹੁੰਦੀਆਂ ਸੀ। ਦਰਅਸਲ ਉੱਨੀ ਸੌ ਪੰਜਾਹ ਦੇ ਵਿੱਚ ਵਿੱਤ ਮੰਤਰੀ ਜੌਨ ਮਥਾਈ ਦੇ ਸਮੇਂ ਇਸ ਪ੍ਰੈਸ ਤੋਂ ਕੁਝ ਦਸਤਾਵੇਜ਼ ਲੀਕ ਹੋ ਗਏ ਸਨ ਅਤੇ ਮਥਾਈ ਤੇ ਕੁਝ ਵੱਡੇ ਕਾਰੋਬਾਰੀਆਂ ਦੀ ਮਦਦ ਕਰਨ ਦਾ ਦੋਸ਼ ਲੱਗਿਆ ਸੀ, ਜਿਸ ਤੋਂ ਬਾਅਦ ਬਜਟ ਦੀ ਛਪਾਈ ਦਿੱਲੀ ਦੇ ਮਿੰਟੋ ਰੋਡ ਸਥਿਤ ਦੂਜੀ ਸਰਕਾਰੀ ਪ੍ਰੈਸ ਦੇ ਵਿੱਚ ਹੋਣ ਲੱਗ ਪਈ ਸੀ। ਪਰ ਇਸ ਦੇ ਤੀਹ ਸਾਲ ਬਾਅਦ ਯਾਨੀ ਕਿ ਉੱਨੀ ਸੌ ਅੱਸੀ ਦੇ ਵਿੱਚ ਇਸੇ ਪ੍ਰੈਸ ਨੂੰ ਵਿੱਤ ਮੰਤਰਾਲੇ ਦੇ ਬੇਸਮੈਂਟ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ। ਉਦੋਂ ਤੋਂ ਹੀ ਇਹ ਪ੍ਰਕਿਰਿਆ ਲਗਾਤਾਰ ਜਾਰੀ ਹੈ। ਸਾਲ ਦੋ ਹਜ਼ਾਰ ਇੱਕੀ ਬਾਈ ਤੋਂ ਯੂਨੀਅਨ ਬਜਟ ਮੋਬਾਈਲ ਐਪ ਤੇ ਡਿਜੀਟਲ ਤੌਰ ਤੇ ਜਾਰੀ ਹੋਣ ਲੱਗਿਆ, ਜਿਸ ਕਾਰਨ ਬਜਟ ਦੀਆਂ ਛਪੀਆਂ ਕਾਪੀਆਂ ਦੀ ਲੋੜ ਕਾਫੀ ਘੱਟ ਹੋ ਗਈ ਹੈ, ਜਿਸ ਦੇ ਨਤੀਜੇ ਵਜੋਂ ਸਟਾਫ ਦਾ ਲੌਕ ਇਨ ਪੀਰੀਅਡ ਦੋ ਹਫ਼ਤਿਆਂ ਦੀ ਥਾਂ ਇੱਕ ਹਫ਼ਤਾ ਹੋ ਗਿਆ ਹੈ।
ਹੁਣ ਦੂਜਾ ਸਵਾਲ ਇਹ ਹੈ ਕਿ ਆਖਰ ਬਜਟ ਪੇਸ਼ ਕੀਤੇ ਜਾਣ ਤੋਂ ਪਹਿਲਾਂ ਹਲਵਾ ਕਿਉਂ ਬਣਾਇਆ ਜਾਂਦਾ ਹੈ? ਦਰਅਸਲ ਭਾਰਤ ਦੇ ਵਿੱਚ ਕਿਸੇ ਵੀ ਸ਼ੁਭ ਕੰਮ ਦੀ ਸ਼ੁਰੂਆਤ ਮਿੱਠੇ ਦੇ ਨਾਲ ਕਰਨ ਦੀ ਰਵਾਇਤ ਹੈ। ਦੇਸ਼ ਦਾ ਸਾਲ ਭਰ ਦਾ ਬਜਟ ਬਣਾਉਣਾ ਵੀ ਸ਼ੁਭ ਕਾਰਜ ਮੰਨਿਆ ਜਾਂਦਾ ਹੈ। ਇਸੇ ਕਰਕੇ ਪ੍ਰੈਸ ਵਿੱਚ ਬਜਟ ਦੀ ਛਪਾਈ ਸ਼ੁਰੂ ਹੋਣ ਤੋਂ ਪਹਿਲਾਂ ਹਲਵਾ ਬਣਾਇਆ ਜਾਂਦਾ ਹੈ, ਜਿਸ ਦੌਰਾਨ ਵਿੱਤ ਮੰਤਰੀ ਵੱਲੋਂ ਆਪਣੇ ਹੱਥ ਦੇ ਨਾਲ ਸਟਾਫ ਨੂੰ ਕੜਾਹੀ ਵਿੱਚੋਂ ਹਲਵਾ ਪਰੋਸਿਆ ਜਾਂਦਾ ਹੈ। ਇਸ ਹਲਵਾ ਸੈਰੇਮਨੀ ਨੂੰ ਤੁਰੰਤ ਬਾਅਦ ਸਟਾਫ ਦਾ ਲੌਕ ਇਨ ਪੀਰੀਅਡ ਸ਼ੁਰੂ ਹੋ ਜਾਂਦਾ ਹੈ। ਇਸ ਵਾਰ ਇਹ ਹਲਵਾ ਸੈਰੇਮਨੀ ਚੌਵੀ ਜਨਵਰੀ ਨੂੰ ਹੋਈ ਸੀ। ਕੁਝ ਲੋਕਾਂ ਵੱਲੋਂ ਇਹ ਸਵਾਲ ਵੀ ਕੀਤਾ ਜਾਂਦਾ ਹੈ ਕਿ ਆਖਰਕਾਰ ਦੇਸ਼ ਦਾ ਆਮ ਬਜਟ ਇੱਕ ਫਰਵਰੀ ਨੂੰ ਹੀ ਕਿਉਂ ਪੇਸ਼ ਕੀਤਾ ਜਾਂਦਾ ਹੈ? ਦਰਅਸਲ ਅੰਗਰੇਜ਼ਾਂ ਦੇ ਸਮੇਂ ਤੋਂ ਲੈ ਕੇ ਵੀਹ ਸੌ ਸੋਲਾਂ ਤੱਕ ਬਜਟ ਫਰਵਰੀ ਮਹੀਨੇ ਦੇ ਆਖਰੀ ਵਰਕਿੰਗ ਡੇ ਯਾਨੀ ਕਿ ਅਠਾਈ ਫਰਵਰੀ ਜਾਂ ਜੇਕਰ ਲੀਪ ਦਾ ਸਾਲ ਹੋਵੇ ਤਾਂ ਉਨੱਤੀ ਫਰਵਰੀ ਨੂੰ ਪੇਸ਼ ਕੀਤਾ ਜਾਂਦਾ ਸੀ। ਪਰ ਇੱਕੀ ਜਨਵਰੀ ਵੀਹ ਸੌ ਸਤਾਰਾਂ ਤੋਂ ਮੋਦੀ ਸਰਕਾਰ ਨੇ ਆਮ ਬਜਟ ਪੇਸ਼ ਕਰਨ ਦੀ ਤਾਰੀਖ ਇੱਕ ਫਰਵਰੀ ਕਰ ਦਿੱਤੀ। ਉਦੋਂ ਦੇ ਵਿੱਤ ਮੰਤਰੀ ਅਰੁਣ ਜੇਤਲੀ ਵੱਲੋਂ ਇਸ ਦੇ ਪਿੱਛੇ ਦੋ ਕਾਰਨ ਦੱਸੇ ਗਏ ਸੀ। ਪਹਿਲਾ ਕਾਰਨ ਇਹ ਕਿ ਬਜਟ ਪੇਸ਼ ਕਰਨ ਤੋਂ ਲੈ ਕੇ ਸੰਸਦ ਤੋਂ ਪਾਸ ਕਰਵਾਉਣ ਅਤੇ ਲਾਗੂ ਕਰਨ ਦੇ ਵਿੱਚ ਮਈ ਤੱਕ ਦਾ ਸਮਾਂ ਲੱਗਦਾ ਹੈ। ਅਠਾਈ ਫਰਵਰੀ ਦੀ ਥਾਂ ਇੱਕ ਫਰਵਰੀ ਨੂੰ ਪੇਸ਼ ਕਰਨ ਨਾਲ ਬਜਟ ਦੇ ਨਵੇਂ ਬਦਲਾਅ ਅਤੇ ਨਿਯਮ ਲਾਗੂ ਕਰਨ ਲਈ ਜ਼ਿਆਦਾ ਸਮਾਂ ਮਿਲ ਜਾਂਦਾ ਹੈ। ਦੂਜਾ ਕਾਰਨ ਉਸ ਸਮੇਂ ਇਹ ਸੀ ਕਿ ਵੀਹ ਸੌ ਸਤਾਰਾਂ ਦੇ ਵਿੱਚ ਰੇਲ ਬਜਟ ਦਾ ਆਮ ਬਜਟ ਵਿੱਚ ਰਲੇਵਾਂ ਕਰ ਦਿੱਤਾ ਗਿਆ ਸੀ, ਜਿਸ ਕਰਕੇ ਆਮ ਬਜਟ ਲਾਗੂ ਕਰਨ ਲਈ ਹੋਰ ਜ਼ਿਆਦਾ ਸਮੇਂ ਦੀ ਲੋੜ ਸੀ। ਇੱਕ ਸਵਾਲ ਇਹ ਵੀ ਲੋਕਾਂ ਦੇ ਮਨਾਂ ਦੇ ਵਿੱਚ ਪੈਦਾ ਹੁੰਦਾ ਹੈ ਕਿ ਨਵਾਂ ਸਾਲ ਇੱਕ ਜਨਵਰੀ ਤੋਂ ਸ਼ੁਰੂ ਹੁੰਦਾ ਹੈ, ਪਰ ਬਜਟ ਇੱਕ ਅਪ੍ਰੈਲ ਤੋਂ ਇਕੱਤੀ ਮਾਰਚ ਤੱਕ ਹੀ ਕਿਉਂ ਹੁੰਦਾ ਹੈ? ਇਸ ਦਾ ਜਵਾਬ ਇਹ ਹੈ ਕਿ ਭਾਰਤ ਦੇ ਵਿੱਚ ਅਠਾਰਾਂ ਸੌ ਸਤਾਹਠ ਤੋਂ ਵਿੱਤੀ ਸਾਲ ਇੱਕ ਅਪ੍ਰੈਲ ਤੋਂ ਇਕੱਤੀ ਮਾਰਚ ਤੱਕ ਦਾ ਹੁੰਦਾ ਹੈ। ਇਸ ਕਰਕੇ ਬਜਟ ਦੇ ਵਿੱਚ ਵੀ ਵਿੱਤੀ ਸਾਲ ਦੇ ਅਨੁਸਾਰ ਇੱਕ ਅਪ੍ਰੈਲ ਤੋਂ ਇਕੱਤੀ ਮਾਰਚ ਤੱਕ ਦਾ ਹਿਸਾਬ ਕਿਤਾਬ ਰੱਖਿਆ ਜਾਂਦਾ ਹੈ। ਵਿੱਤੀ ਸਾਲ ਇੱਕ ਅਪ੍ਰੈਲ ਤੋਂ ਹੀ ਸ਼ੁਰੂ ਹੁੰਦਾ ਹੈ। ਇਸ ਦੇ ਪਿੱਛੇ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਭਾਰਤ ਦੀ ਅਰਥ ਵਿਵਸਥਾ ਦਾ ਅਠਾਰਾਂ ਤੋਂ ਵੀਹ ਫੀਸਦੀ ਹਿੱਸਾ ਅਜੇ ਵੀ ਖੇਤੀ ਤੋਂ ਆਉਂਦਾ ਹੈ। ਕਣਕ ਵਰਗੀ ਵੱਡੀ ਫਸਲ ਦੀ ਕਟਾਈ ਫਰਵਰੀ ਮਾਰਚ ਤੋਂ ਹੀ ਸ਼ੁਰੂ ਹੁੰਦੀ ਹੈ, ਜਿਸ ਕਾਰਨ ਲੋਕਾਂ ਕੋਲ ਪੈਸਾ ਮਾਰਚ ਤੋਂ ਬਾਅਦ ਆਉਣਾ ਸ਼ੁਰੂ ਹੁੰਦਾ ਹੈ। ਇਹੀ ਵਜ੍ਹਾ ਹੈ ਕਿ ਭਾਰਤ ਦੇ ਵਿੱਚ ਵਿੱਤੀ ਸਾਲ ਦੀ ਸ਼ੁਰੂਆਤ ਇੱਕ ਮਾਰਚ ਤੋਂ ਹੁੰਦੀ ਹੈ। ਬਜਟ ਨੂੰ ਲੈ ਕੇ ਇਹ ਵੀ ਸਵਾਲ ਹੈ ਕਿ ਆਖਰਕਾਰ ਵਿੱਤ ਮੰਤਰੀ ਬਜਟ ਭਾਸ਼ਣ ਲਈ ਲਾਲ ਰੰਗ ਦੇ ਬੱਕਰ ਦੇ ਵਿੱਚ ਬਜਟ ਦੇ ਦਸਤਾਵੇਜ਼ ਹੀ ਕਿਉਂ ਲੈ ਕੇ ਆਉਂਦੇ ਨੇ? ਤਾਂ ਇਸ ਦਾ ਜਵਾਬ ਇਹ ਹੈ ਕਿ ਆਜ਼ਾਦ ਭਾਰਤ ਦੇ ਵਿੱਚ ਪਹਿਲਾ ਬਜਟ ਛੱਬੀ ਨਵੰਬਰ ਉੱਨੀ ਸੌ ਸੰਤਾਲੀ ਨੂੰ ਭਾਰਤ ਦੇ ਪਹਿਲੇ ਵਿੱਤ ਮੰਤਰੀ ਆਰ ਕੇ ਸ਼ਨਮੁਖਮ ਚੇਟੀ ਵੱਲੋਂ ਪੇਸ਼ ਕੀਤਾ ਗਿਆ ਸੀ। ਉਹ ਅੰਗਰੇਜ਼ਾਂ ਦੀ ਤਰ੍ਹਾਂ ਚਮੜੇ ਦੇ ਭੂਰੇ ਰੰਗ ਦੇ ਬਰੀਫ ਕੇਸ ਦੇ ਵਿੱਚ ਬਜਟ ਦਸਤਾਵੇਜ਼ ਲੈ ਕੇ ਸੰਸਦ ਪੁੱਜੇ ਸੀ। ਸਾਲ ਦੋ ਹਜ਼ਾਰ ਅਠਾਰਾਂ ਤੱਕ ਇਹ ਪਰੰਪਰਾ ਜਾਰੀ ਰਹੀ, ਪਰ ਪੰਜ ਜੁਲਾਈ ਵੀਹ ਸੌ ਉੱਨੀ ਨੂੰ nirmalasitharaman ਨੇ ਇਹ ਪਰੰਪਰਾ ਤੋੜ ਦਿੱਤੀ ਅਤੇ ਉਹ ਪਹਿਲੀ ਵਾਰ ਬਜਟ ਨੂੰ ਬਰੀਫ ਕੇਸ ਦੀ ਬਜਾਏ ਇੱਕ ਲਾਲ ਰੰਗ ਦੇ ਕੱਪੜੇ ਦੇ ਵਿੱਚ ਕਵਰ ਕਰਕੇ ਸੰਸਦ ਪੁੱਜੇ ਸੀ।
ਜਿਸ ਤੇ ਰਾਸ਼ਟਰੀ ਚਿੰਨ੍ਹ ਅਸ਼ੋਕ ਸਤੰਭ ਬਣਿਆ ਹੋਇਆ ਹੈ। ਉਦੋਂ ਦੇ ਮੁੱਖ ਆਰਥਿਕ ਸਲਾਹਕਾਰ ਕ੍ਰਿਸ਼ਨਾ ਮੂਰਤੀ ਨੇ ਇਸ ਬਦਲਾਅ ਨੂੰ ਪੱਛਮੀ ਗੁਲਾਮੀ ਤੋਂ ਆਜ਼ਾਦੀ ਦਾ ਪ੍ਰਤੀਕ ਵੀ ਆਖ ਦਿੱਤਾ ਸੀ। ਇੱਕ ਹੋਰ ਕਾਰਨ ਇਹ ਵੀ ਹੈ ਕਿ ਲਾਲ ਕੱਪੜੇ ਦੀ ਵਰਤੋਂ ਭਾਰਤੀ ਬਹੁਗਿਣਤੀ ਹਿੰਦੂਆਂ ਦੇ ਧਾਰਮਿਕ ਕਾਰਜਾਂ ਵਿੱਚ ਵੀ ਕੀਤੀ ਜਾਂਦੀ ਹੈ। ਕ੍ਰਿਸ਼ਨਾ ਮੂਰਤੀ ਨੇ ਆਖਿਆ ਸੀ ਕਿ ਇਹ ਬਜਟ ਨਹੀਂ, ਦੇਸ਼ ਦਾ ਵਹੀ ਖਾਤਾ ਹੈ। ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਬਿੱਲ ਪਾਸ ਹੋਣ ਤੋਂ ਬਾਅਦ ਰਾਸ਼ਟਰਪਤੀ ਮਨਜ਼ੂਰੀ ਦਿੰਦਾ ਹੈ, ਪਰ ਬਜਟ ਦੇ ਮਾਮਲੇ ਦੇ ਵਿੱਚ ਇਹ ਪਹਿਲਾਂ ਹੀ ਕਿਉਂ ਜ਼ਰੂਰੀ ਕੀਤੀ ਗਈ ਹੈ? ਦਰਅਸਲ ਵਿੱਤੀ ਬਿੱਲ ਸਿਰਫ ਸਰਕਾਰ ਹੀ ਪੇਸ਼ ਕਰੇ, ਇਹ ਯਕੀਨੀ ਕਰਨ ਦੇ ਲਈ ਰਾਸ਼ਟਰਪਤੀ ਦੀ ਪਹਿਲਾਂ ਹੀ ਇਜਾਜ਼ਤ ਲੈਣੀ ਜ਼ਰੂਰੀ ਹੁੰਦੀ ਹੈ। ਇਸ ਦਾ ਮਤਲਬ ਇਹ ਹੈ ਕਿ ਸੰਸਦ ਦਾ ਕੋਈ ਅਜਿਹਾ ਸਾਂਸਦ ਜੋ ਸਰਕਾਰ ਦੇ ਵਿੱਚ ਸ਼ਾਮਲ ਨਹੀਂ ਹੈ, ਉਹ ਵਿੱਤੀ ਬਿੱਲ ਜਾਂ ਬਜਟ ਪੇਸ਼ ਨਹੀਂ ਕਰ ਸਕਦਾ। ਹਾਲਾਂਕਿ ਰਾਸ਼ਟਰਪਤੀ ਨੂੰ ਬਜਟ ਦੇ ਵਿੱਚ ਕੋਈ ਬਦਲਾਅ ਕਰਨ ਦਾ ਅਧਿਕਾਰ ਨਹੀਂ ਹੁੰਦਾ। ਉਹਨਾਂ ਦੀ ਭੂਮਿਕਾ ਸਿਰਫ ਬਜਟ ਨੂੰ ਰਿਸੀਵ ਕਰਨ ਅਤੇ ਉਸ ਨੂੰ ਸਵੀਕਾਰ ਕਰਨ ਤੱਕ ਹੀ ਸੀਮਤ ਹੁੰਦੀ ਹੈ। ਬਜਟ ਬਾਰੇ ਇੱਕ ਗੱਲ ਹੋਰ ਦੱਸਦੇ ਹਾਂ ਕਿ ਸਾਲ ਉੱਨੀ ਸੌ ਚੌਵੀ ਤੋਂ ਦੋ ਹਜ਼ਾਰ ਸੋਲਾਂ ਤੱਕ ਰੇਲਵੇ ਬਜਟ ਆਮ ਬਜਟ ਨਾਲੋਂ ਵੱਖਰਾ ਹੁੰਦਾ ਸੀ। ਇਸ ਦਾ ਕਾਰਨ ਇਹ ਸੀ ਕਿ ਰੇਲਵੇ ਦੇਸ਼ ਦਾ ਸਭ ਤੋਂ ਵੱਡਾ ਮੰਤਰਾਲਾ ਹੈ, ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਆਮ ਲੋਕ ਅਤੇ ਕਰਮਚਾਰੀ ਜੁੜੇ ਹੋਏ ਨੇ। ਦੇਸ਼ ਦੀ ਤਰੱਕੀ, ਸੁਰੱਖਿਆ ਅਤੇ ਉਸ ਨੂੰ ਇਕਜੁੱਟ ਰੱਖਣ ਲਈ ਰੇ- ਰੇਲਵੇ ਬੇਹੱਦ ਜ਼ਰੂਰੀ ਹੈ। ਇਸ ਕਰਕੇ ਇਸ ਤੇ ਵੱਖਰੇ ਤੌਰ ਤੇ ਫੋਕਸ ਕੀਤਾ ਜਾਣਾ ਚਾਹੀਦਾ ਹੈ। ਤਾਂ ਇਹ ਰੇਲ ਬਜਟ ਵੱਖਰਾ ਪੇਸ਼ ਕੀਤਾ ਜਾਂਦਾ ਸੀ, ਪਰ ਸਤੰਬਰ ਦੋ ਹਜ਼ਾਰ ਸੋਲਾਂ ਦੇ ਵਿੱਚ ਮੋਦੀ ਸਰਕਾਰ ਨੇ ਬਾਨਵੇਂ ਸਾਲ ਪੁਰਾਣੀ ਪਰੰਪਰਾ ਤੋੜ ਦਿੱਤੀ ਅਤੇ ਰੇਲ ਬਜਟ ਦਾ ਆਮ ਬਜਟ ਵਿੱਚ ਹੀ ਰਲੇਵਾਂ ਕਰ ਦਿੱਤਾ ਗਿਆ ਸੀ। ਸੋ ਬਜਟ ਬਾਰੇ ਇਹ ਰੌਚਕ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਜ਼ਰੂਰ ਕਰਨਾ। ਹੋਰ ਜਾਣਕਾਰੀਆਂ ਤੇ ਤਾਜ਼ਾ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।